ਹਾਂਜੀ ਵੀ ਦੋਸਤੋ, ਇਹ ਕੁੜੀਆਂ ਤੇ ਮੁੰਡਿਆਂ ਦੇ ਲਈ ਖਾਸ ਵੀਡੀਓ ਆ, ਜਿਨ੍ਹਾਂ ਦੇ ਅੱਖਾਂ ਦੇ ਘੇਰੇ ਕਾਲੇ ਆ ਨਾ, ਬਹੁਤ ਹੀ ਜ਼ਿਆਦਾ ਇਸ ਤਰੀਕੇ ਨਾਲ ਡਾਰਕ ਸਰਕਲ ਪੈ ਗਏ ਆ। ਇਹ ਪ੍ਰੋਬਲਮ ਬਹੁਤ ਲੋਕਾਂ ਨੂੰ ਆਉਣ ਡਈ ਆ ਕਿ ਡਾਰਕ ਸਰਕਲ ਜੇ ਪੈ ਜਾਂਦੇ, ਸਿਰਫ 10 ਰੁਪਈਆਂ ਦੇ ਵਿੱਚ ਤੁਸੀਂ ਆਪਣੇ ਕਾਲੇ ਡਾਰਕ ਸਰਕਲ ਜੇ ਉਹ ਠੀਕ ਕਰ ਸਕਦੇ। ਸਿਰਫ ਤੁਸੀਂ 10 ਰੁਪਏ ਦੀ ਇਹ ਵੈਸਲੀਨ ਲੈਣੀ ਆ ਤੇ ਨਾਲ ਲੈ ਲੈਣਾ ਇੱਕ ਘਰੋਂ ਆਲੂ। ਆਲੂ ਦੇ ਨਾਲ ਤੇ ਇਹ ਵੈਸਲੀਨ ਦੇ ਨਾਲ ਤੁਸੀਂ ਆਪਣੇ ਡਾਰਕ ਸਰਕਲ ਬਿਲਕੁਲ ਸਾਫ਼ ਕਰ ਸਕਦੇ। ਤੁਹਾਡੀਆਂ ਅੱਖਾਂ ਇੰਨੀਆਂ ਕੁ ਜ਼ਿਆਦਾ ਸੋਹਣੀਆਂ ਹੋ ਜਾਣਗੀਆਂ ਤੇ ਅੱਖਾਂ ਤੁਹਾਡੀਆਂ ਬਿੱਲੀਆਂ ਬਲੌਰੀ ਹੋ ਜਾਣਗੀਆਂ। ਤੇ ਉਹ ਦੋਸਤੋ, ਡਾਰਕ ਸਰਕਲ ਆਪਾਂ ਰਿਮੂਵ ਕਿੱਦਾਂ ਕਰਨੇ ਆ, ਉਹ ਮੈਂ ਤੁਹਾਨੂੰ ਦੱਸਦਾ। ਬਹੁਤ ਸੌਖਾ ਹੈ ਤਰੀਕਾ। ਬਸ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਜਾਓ ਸਾਰਿਆਂ ਤੱਕ, ਤਾਂ ਜੋ ਹਰ ਕੋਈ ਵੀਡੀਓ ਦਾ ਲਾਭ ਜਿਹੜਾ ਲੈ ਸਕੇ। ਤੇ ਵੀਡੀਓ ਨੂੰ ਤੁਸੀਂ ਦੋਸਤੋ ਦੱਬ ਕੇ ਸ਼ੇਅਰ ਜ਼ਰੂਰ ਕਰਕੇ ਜਾਇਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਅੱਖਾਂ ਦੇ ਡਾਰਕ ਸਰਕਲ ਦੇ ਲਈ ਬਹੁਤ ਸੌਖਾ ਹੈ ਤਰੀਕਾ, ਰਾਮਬਾਣ ਤਰੀਕਾ ਆ। ਅੱਖਾਂ ਦੇ ਕਾਲੇ ਘੇਰੇ ਜਿਹੜੇ ਹੋ ਜਾਂਦੇ ਆ ਨਾ, ਅੱਜ ਕੱਲ੍ਹ ਹੋ ਜਾਂਦੇ ਆ, ਜੇ ਜਿਨ੍ਹਾਂ ਨੂੰ ਜ਼ਿਆਦਾ ਨੀਂਦ ਨਹੀਂ ਆਉਂਦੀ ਜਾਂ ਫਿਰ ਰਾਤ ਨੂੰ ਲੋਕੀ ਜਾਗਦੇ ਰਹਿੰਦੇ ਆ 12-12, 1-1, 2-2 ਵਜੇ ਤੱਕ ਫੋਨ ਹੀ ਚਲਾਉਂਦੇ ਰਹਿੰਦੇ ਆ ਜਾਂ ਲੈਪਟਾਪ ਚਲਾਉਂਦੇ ਰਹਿੰਦੇ ਆ, ਜਾਂ ਫਿਰ ਜਿਨ੍ਹਾਂ ਲੋਕਾਂ ਨੂੰ ਟੈਨਸ਼ਨ ਰਹਿੰਦੀ ਹੈ ਨਾ, ਉਹ ਲੋਕਾਂ ਦੇ ਅੱਖਾਂ ਦੇ ਕਾਲੇ ਘੇਰੇ ਮਿੰਟੋ ਮਿੰਟ ਹੀ ਹੋ ਜਾਂਦੇ ਆ ਤੇ ਉਹ ਜਿਹੜਾ ਆਪਣੇ ਚਿਹਰੇ ਦੀ ਖੂਬਸੂਰਤੀ ਆ ਬਿਲਕੁਲ ਵਿਗਾੜ ਲੈਂਦੇ ਆ। ਉਹਦੇ ਲਈ ਦੋਸਤੋ ਤੁਸੀਂ ਲੈ ਲੈਣਾ ਜੀ ਆਲੂ। ਆਪਣੇ ਘਰ ਦੇ ਵਿੱਚ, ਸਾਰਿਆਂ ਘਰਾਂ ਦੇ ਵਿੱਚ ਆਲੂ ਹੁੰਦੇ ਆ ਤੇ ਆਲੂ ਇੱਕ ਲੈ ਲੈਣਾ ਤੇ ਅੱਧਾ ਆਲੂ ਤੁਸੀਂ ਜਿਹੜਾ ਵਾ ਨਾ ਪਹਿਲਾਂ ਕੱਟ ਲੈਣਾ ਤੇ ਉਹਦੀਆਂ ਛਿੱਲੜਾਂ ਜਿਹੜੀਆਂ ਲਾਹ ਲੈਣੀਆਂ। ਲਓ ਵੀ ਆਲੂ ਛਿੱਲ ਲਿਆ ਤੇ ਤੁਸੀਂ ਲੈਣਾ ਦੋਸਤੋ ਇੱਕ ਬਿੱਲੀ ਕੱਸ, ਜਿਹਦੇ ਚ ਆਪਾਂ ਬਿੱਲੀ ਕੱਸ ਕਰਦੇ ਆ ਨਾ, ਉਹ ਬਿੱਲੀ ਕੱਸ ਲੈਣਾ ਤੇ ਆਲੂ ਆਪਣਾ ਸਾਰਾ ਆਪਾਂ ਬਿੱਲੀ ਕੱਸ ਕਰ ਲੈਣਾ ਇੱਕ ਪਲੇਟ ਦੇ ਵਿੱਚ। ਲਓ ਜੀ, ਆਲੂ ਆਪਾਂ ਪੂਰਾ ਆਪਣਾ ਜਿਹੜਾ ਬਿੱਲੀ ਕੱਸ ਸੀ ਨਾ ਉਹ ਕਰ ਲਿਆ। ਤੇ ਹੁਣ ਆਲੂ ਦਾ ਆਪਾਂ ਕਰਨਾ ਕੀ ਏ, ਇਹ ਤੁਹਾਨੂੰ ਦੱਸਦੇ ਆ। ਤੁਸੀਂ ਲੈਣੀ ਹੈ ਜੀ ਇੱਕ ਕੌਲੀ ਤੇ ਕੌਲੀ 'ਚ ਦੋਸਤੋ ਇਹ ਜਿਹੜਾ ਆਲੂ ਦਾ ਰੱਸਾ ਹੈ ਨਾ, ਰੱਸਾ, ਆਲੂ ਦਾ ਰੱਸਾ ਕੱਢ ਲੈਣਾ। ਇਹ ਦੋਸਤੋ ਇੰਨਾ ਕੁ ਜ਼ਿਆਦਾ ਜ਼ਬਰਦਸਤ ਕਾਮਯਾਬ ਹੈ ਨਾ ਆਪਣੇ ਅੱਖਾਂ ਦੇ ਕਾਲੇ ਘੇਰੇ ਮਿਟਾਉਣ ਦੇ ਵਿੱਚ। ਪਰ ਇਹਦੇ ਵਿੱਚ ਆਪਾਂ ਦੋ ਤਿੰਨ ਚੀਜ਼ਾਂ ਹੋਰ ਐਡ ਕਰਾਂਗੇ, ਫਿਰ ਤੁਹਾਨੂੰ ਦੱਸਾਂਗੇ ਕਿ ਇਹ ਕਿਸ ਤਰੀਕੇ ਦਾ। ਇਹਦਾ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਰੱਸਾ ਜਿਹਾ ਕੱਢ ਲਵਾਂਗੇ। ਲਓ ਵੀ ਦੋਸਤੋ, ਇਹ ਜਿਹੜਾ ਆਲੂ ਦਾ ਪਾਣੀ ਨਿਕਲ ਗਿਆ ਨਾ, ਇਹ ਇੰਨਾ ਕੁ ਵਧੀਆ, ਇਹ ਜੇ ਤੇ ਤੁਸੀਂ ਇੱਕ ਜਣੇ ਨੇ ਲਾਉਣਾ, ਤੁਸੀਂ ਅੱਧਾ ਆਲੂ ਜਿਹੜਾ ਵਾ ਉਹ ਅੱਧਾ ਆਲੂ ਕੱਟ ਕੇ ਜਿਹੜਾ ਰਸਾ ਕੱਢ ਸਕਦੇ। ਜੇ ਤੁਸੀਂ ਸਾਰੇ ਹੀ ਪਰਿਵਾਰ ਨੇ ਲਾਉਣਾ ਤੇ ਫਿਰ ਇੱਕ ਆਲੂ ਜਿਹੜਾ ਪੂਰੇ ਆਲੂ ਦਾ ਜਿਹੜਾ ਬਿੱਲੀ ਕਸ਼ ਕਰਕੇ ਉਹਦਾ ਰਸਾ ਕੱਢ ਲੈਣਾ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਚੀਜ਼ਾਂ ਪਾਉਣੀਆਂ, ਇਹਦੀ ਦੋਸਤੋ ਆਪਾਂ ਕਰੀਮ ਹੀ ਬਣਾ ਲੈਣੀ, ਕਰੀਮ ਜਿਹੜੀ ਇੰਨੀ ਕੁ ਟੌਪ ਦੀ ਬਣ ਜਾਊਗੀ। ਇਸ ਤੋਂ ਬਾਅਦ ਤੁਸੀਂ ਲੈਣਾ ਜੀ ਇਹ ਕੌਫੀ ਦਾ ਪੈਕਟ। ਦੋਸਤੋ, ਕੌਫੀ, ਨੈਸਕੈਫੇ ਦੀ ਕੌਫੀ ਲੈ ਲੈਣੀ, ਬਹੁਤ ਹੀ ਜ਼ਬਰਦਸਤ ਹੁੰਦੀ ਆਪਣੀਆਂ ਆਈਜ਼ ਦੇ ਲਈ, ਆਪਣੀਆਂ ਅੱਖਾਂ ਦੇ ਥੱਲੇ ਜਿਹੜੇ ਕਾਲੇ ਘੇਰੇ ਬਣ ਜਾਂਦੇ, ਡਾਰਕ ਸਰਕਲ ਬਣ ਜਾਂਦੇ, ਉਹਦੇ ਲਈ। ਇੱਕ ਪੂਰਾ ਪੈਕਟ ਜਿਹੜਾ ਨਾ ਤੁਸੀਂ ਇਹਦੇ ਵਿੱਚ ਪਾ ਲੈਣਾ ਹੈ ਜੀ। ਇੱਕ ਪੈਕਟ ਕੌਫੀ ਦਾ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਦੂਜੀ ਚੀਜ਼ ਇਹਦੇ ਵਿੱਚ ਕੀ ਪਾਉਣੀ, ਤੀਜੀ ਚੀਜ਼ ਆਪਾਂ ਇਹਦੇ ਵਿੱਚ ਕੀ ਪਾਉਣੀ ਆ। ਇਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ, ਆਪਣੇ ਘਰ ਦੇ ਵਿੱਚ ਜਾਣਾ, ਰਸੋਈ ਦੇ ਵਿੱਚ ਜਾਣਾ ਹੈ। ਦੋਸਤੋ ਹਲਦੀ, ਹਲਦੀ ਐਂਟੀਬਾਇਓਟਿਕ ਹਲਦੀ ਹੁੰਦੀ ਹੈ ਤੇ ਬਹੁਤ ਰਾਮਬਾਣ ਚੀਜ਼ ਹੈ ਤੁਹਾਡੇ ਅੱਖਾਂ ਦੇ ਕਾਲੇ ਘੇਰੇ ਦੂਰ ਕਰਨ ਦੇ ਲਈ। ਇਹਦਾ ਦੋਸਤੋ ਆਪਾਂ ਪੂਰਾ ਨਹੀਂ, ਇਹਦਾ ਮਾੜਾ ਜਿਹਾ ਜਿਹੜਾ ਚਮਚਾ ਹੈ ਨਾ ਆਪਾਂ ਇਹਦੇ ਵਿੱਚ ਪਾ ਲੈਣਾ ਹੈ।
ਲਓ ਜੀ, ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਪਾ ਲਿੱਤਾ। ਤੇ ਇੱਕ ਚੌਥੀ ਚੀਜ਼, ਸਿਰਫ 10 ਰੁਪਈਆਂ ਦੀ ਚੀਜ਼, ਇੱਕ ਵੈਸਲੀਨ ਤੁਸੀਂ ਆਪਣੇ ਬਾਜ਼ਾਰੋਂ ਲੈ ਆਉਣੀ ਹੈ, ਜੇ ਤੁਹਾਡੇ ਘਰ ਹੈਗੀ ਤੇ ਘਰੋਂ। ਲਓ ਜੀ, ਅੱਧਾ ਕੁ ਚਮਚਾ ਤੁਸੀਂ ਜਿਹੜਾ ਵੈਸਲੀਨ ਦਾ ਨਾ, ਉਹ ਇਹਦੇ ਵਿੱਚ ਪਾ ਕੇ ਦੋਸਤੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਮਿਕਸ ਕਰਾਂਗੇ। ਮਿਕਸ ਆਪਾਂ ਕਰਨਾ ਦੋਸਤੋ, ਘੱਟੋ ਘੱਟ 3 ਤੋਂ 4 ਮਿੰਟ ਇਹਨੂੰ ਚੰਗੀ ਤਰ੍ਹਾਂ ਮਿਕਸ ਕਰੀ ਜਾਣਾ, ਕਰੀ ਜਾਣਾ ਕਿ ਆਪਣੀ ਜਿਹੜੀ ਵੈਸਲੀਨ ਹੈ ਨਾ, ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਲਓ ਵੀ ਦੋਸਤੋ, 5 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਮਿਕਸ ਹੈ ਨਾ, ਉਹ ਕਰ ਲਿੱਤਾ ਹੈ। ਤੇ ਹੁਣ ਦੋਸਤੋ, ਆਪਾਂ ਇਹਨੂੰ ਅਪਲਾਈ ਕਦੋਂ ਕਰਨਾ, ਕਿਸ ਟਾਈਮ ਤੇ ਅਪਲਾਈ ਕਰਨਾ ਤੇ ਕਿਵੇਂ ਕਰਨਾ ਹੈ। ਲਓ ਜੀ ਦੋਸਤੋ, ਜਿਨ੍ਹਾਂ ਦੇ ਅੱਖਾਂ ਦੇ ਜਿਹੜੇ ਘੇਰੇ ਆ ਨਾ, ਬਹੁਤ ਜ਼ਿਆਦਾ ਕਾਲੇ ਆ, ਡਾਰਕ ਸਰਕਲ ਬਣ ਚੁੱਕੇ ਆ, ਹਨਾ, ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਜਿਹੜਾ ਨਾ ਇਹ ਜਿਹੜੀ ਚੀਜ਼ ਹੈ ਨਾ, ਇਸ ਤਰ੍ਹਾਂ ਆਪਣੀ ਉਂਗਲ ਜਿਹੀ ਡੁਬੋ ਕੇ ਤੇ ਆਪਣੇ ਅੱਖਾਂ ਦੇ ਕਾਲੇ ਘੇਰਿਆਂ ਦੇ ਥੱਲੇ ਇਸ ਤਰ੍ਹਾਂ ਲਾ ਲੈਣਾ ਵਾ ਇਹਨੂੰ ਵਾਹਵਾ। ਨਾਲ ਆਪਣੀ ਵੈਸਲੀਨ ਲੱਗੂਗੀ ਤੇ ਨਾਲ ਆਪਣਾ ਜਿਹੜਾ ਪ੍ਰੋਡਕਟ ਬਣਾਇਆ ਨਾ, ਉਹ ਲੱਗੇਗਾ। ਲਓ ਵੀ ਦੋਸਤੋ, ਇਸ ਤਰੀਕੇ ਨਾਲ ਤੁਸੀਂ ਅੱਖਾਂ ਦੇ ਥੱਲੇ ਆਪਣੇ ਡਾਰਕ ਸਰਕਲ ਦੇ ਉੱਪਰ ਲਾ ਕੇ ਚੰਗੇ ਤਰੀਕੇ ਤੇ ਫਿਰ ਦੋਸਤੋ ਇਹਨੂੰ 15 ਮਿੰਟ ਇਸੇ ਤਰੀਕੇ ਨਾਲ ਤੁਸੀਂ ਲੱਗੇ ਰਹਿਣ ਦੇਣਾ ਤੇ 15 ਮਿੰਟਾਂ ਬਾਅਦ ਆਪਣਾ ਜਿਹੜਾ ਚਿਹਰਾ ਆ, ਆਪਣਾ ਫੇਸ ਆ, ਉਹ ਵਾਸ਼ ਕਰ ਲੈਣਾ ਆ। ਤੇ ਦੋਸਤੋ, ਇਹ ਜਿਹੜੀ ਚੀਜ਼ ਹੈ ਨਾ, ਇਹ ਚੀਜ਼ ਜੇ ਤੁਸੀਂ ਇੱਕ ਹਫ਼ਤਾ ਲਗਾਤਾਰ ਯੂਜ਼ ਕਰ ਲਈ ਨਾ ਆਪਣੇ ਅੱਖਾਂ ਦੇ ਥੱਲੇ, ਤੁਹਾਡੇ ਅੱਖਾਂ ਦੇ ਕਾਲੇ ਘੇਰੇ ਜੜ੍ਹ ਤੋਂ ਹੀ ਪੱਟੇ ਜਾਣਗੇ। ਜ਼ਿੰਦਗੀ ਭਰ ਤੁਹਾਡੀਆਂ ਅੱਖਾਂ ਜਿਹੜੀਆਂ ਐ ਨੈਣ ਨਸ਼ੀਲੇ ਰਹਿਣਗੇ, ਬਿੱਲੀਆਂ ਬਲੌਰੀ ਅੱਖਾਂ ਰਹਿਣਗੀਆਂ ਤੇ ਤੁਹਾਡੀ ਜਿਹੜੀ ਚਿਹਰੇ ਦੀ ਖੂਬਸੂਰਤੀ ਹੈ ਨਾ ਦੋਸਤੋ, ਡਬਲ ਹੋ ਜਾਏਗੀ, ਦੁੱਗਣੀ ਹੋ ਜਾਏਗੀ। ਇੰਨਾ ਕਿ ਇਹ ਜਿਹੜਾ ਜ਼ਬਰਦਸਤ ਤਰੀਕਾ, ਤੁਸੀਂ ਇੱਕ ਵਾਰ ਇਹਨੂੰ ਯੂਜ਼ ਕਰਕੇ ਵੇਖਿਓ ਬਣਾ ਕੇ, ਤੁਹਾਨੂੰ ਰਿਜ਼ਲਟ ਜਿਹੜਾ ਨਾ ਬਹੁਤ ਵਧੀਆ ਮਿਲੂਗਾ। ਤੇ ਦੋਸਤੋ, ਹੁਣ ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀਆਂ, ਤੇ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਰ।